So this is dr. satendra sataj. i am here today uh, for this agitation from the students and i am here for the solidarity of the students. Uh, this is very wise of the higher education, the ministry of education of india that they have repealed the uh, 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 notification which they have given 10 days prior. so we are appealing again. just announce the election date for the senate so it can be resolved peacefully. thank you so very much. But I think this is very uh, gracefully maintained uh, with the the Ministry of the Higher Education. We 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 have have to, to uh, cherish that and संघर्ष uske baad कि उसके बाद ये resolve hoti hain और मैं इस बास्ते बहुत खुश हूँ कि स्टूडेंट की सोलिडिटी की आवाज़ को उन्होंने सुना चाहे वाइस चांसलर साहब ने सुना चाहे मिनिस्टर साहब ने सुना चाहे हायर मिनिस्ट्री मिनिस्ट्री ऑफ द हायर एजुकेशन ने सुना, सुना। यह बहुत खुशी की बात है और मुझे ये बहुत उम्मीद है कि जिस चीज के लिए अभी ये मोर्चा अभी जारी रह चुका है वो जल्दी ही सेनेट की इलेक्शन की डेट की अनाउंसमेंट करनी है अनाउंस एनी टाइम सो बट मेरी ये दरख्वास्त है आप सबसे भी और स्टूडेंट से भी कि इसको बहुत ही पीसफुली बींग द मैनर्ड स्टूडेंट बींग द रिप्रेजेंटेटिव ऑफ द इंस्टीट्यूशन दैट ग्लोरियस वन वी हैव टू बी वेरी काम वीरी सकती है मैं मीडिया का बहुत बहुत धनबाद दिया ਕਿਉਂ ਨੇ ਕਿਉਂ ਉਹਨਾਂ ਨੇ ਇਸ ਪੰਜਾਬੀ ਯੂਨੀਵਰਸਿਟੀ ਦੇ ਸਟੂਡੈਂਟ ਦੇ ਮੋਰਚੇ ਦਾ ਇੰਨੀ ਜ਼ਿਆਦਾ ਹਮਾਇਤ ਕੀਤੀ ਉਹਨਾਂ ਨੂੰ ਕਵਰ ਕੀਤਾ ਕਿਉਂਕਿ ਤੁਹਾਡੀ ਆਵਾਜ਼ ਹੀ ਹੈ ਜਿਹੜੀ ਹਮੇਸ਼ਾ ਦੁਨੀਆ ਤੱਕ ਪਹੁੰਚਾਈ ਜਾ ਸਕਦੀ ਹੈ ਤੁਹਾਡਾ ਮੈਂ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦਾ ਬੀਇੰਗ ਦੀ ਅਲੂਮਨੀਅੰਟ ਬੀਇੰਗ ਦੀ ਇੰਟਰਨੈਸ਼ਨਲ ਬ੍ਰਾਂਡ ਅੰਬੈਸਡਰ ਅਸੀਂ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਜਿਹੜੀ ਸੋਲੀਡੈਰਿਟੀ ਆਫ ਸਟੂਡੈਂਟ ਹੈ ਉਹ ਬਹੁਤ ਪੀਸਫੁਲੀ ਕਾਫੀ ਹੱਦ ਤੱਕ ਰਿਸੋਲਵ ਹੋਈ ਹੈ ਕਿ ਉਹਨਾਂ ਨੇ ਜਿਹੜਾ ਸੈਨਟ ਦੀ ਐਗਜ਼ਿਸਟਿੰਗ ਮੈਥਡੋਲੋਜੀ ਸੀਗੀ ਉਹਨੂੰ ਐਜ਼ ਇਟ ਇਜ਼ ਰਿਮੇਨ ਕੀਤਾ ਥਿਸ ਇਜ਼ ਵੈਰੀ ਵਾਈਜ਼ ਆਫ ਦੀ ਮਿਨਿਸਟਰੀ ਆਫ ਦੀ ਹਾਈਰ ਐਜੂਕੇਸ਼ਨ ਔਰ ਸੁਣ ਲੀ ਆਪਾਂ ਔਰ ਅਸੀਂ ਸਾਰੇ ਇਸ ਗੱਲ ਦੇ ਵਿੱਚ ਸ਼ਾਮਲ ਹੋਇਆ ਹਾਲਾਂਕਿ ਮੈਂ ਆਊਟ ਆਫ ਸਟੇਟ ਸੀਗਾ ਅੱਜ ਹੀ ਪਹੁੰਚਿਆ ਦਿੱਲੀ ਤੋਂ ਤੇ ਇੱਥੇ ਸਿੱਧੇ ਹਾਜ਼ਰ ਹੋਣ ਦੀ ਕੋਸ਼ਿਸ਼ ਕੀਤੀ ਹੈ ਉਸਤਾ ਕੀ ਮਾਫੀ ਚਾਹੁੰਦਾ ਕਿ ਮੈਨੂੰ ਥੋੜੀ ਦੇਰੀ ਹੋਈ ਪਰ ਕਹਿੰਦੇ ਹੁੰਦੇ ਦੇਰ ਆਏ ਦਰਸਤ ਆਏ ਇਹ ਇਹ ਜਿਹੜੀਆਂ ਇਹ ਖੁਸ਼ੀ ਦੀਆਂ ਖਬਰਾਂ ਨੇ ਇਸੇ ਤਰ੍ਹਾਂ ਆਉਂਦੀਆਂ ਰਹਿਣ ਉਹ ਸਿਰਫ ਇੱਕੋ ਛੋਟੀ ਜੀ ਸਾਡੀ ਹਕਮਾ ਹੋਰ ਮੰਗਾ ਜਿਸ ਕਰਕੇ ਹਲੇ ਤੱਕ ਵੀ ਸਾਰੇ ਸਟੂਡੈਂਟ ਮੋਰਚੇ ਤੇ ਬੈਠੇ ਆ ਕਿ ਜਿਹੜੀ ਸੈਨੇਟ ਦੀ ਇਲੈਕਸ਼ਨ ਆ ਜਿਹੜੀ ਪਿਛਲੇ ਤਕਰੀਬਨ 1.5 ਸਾਲ ਤੋਂ ਨਹੀਂ ਹੋਈ ਉਸਦੀ ਇਲੈਕਸ਼ਨ ਦੀ ਡੇਟ ਅਨਾਉਂਸ ਕਰ ਦਿੱਤੀ ਜਾਵੇ ਤਾਂ ਕਿ ਸਾਰੀ ਜਿਹੜੀ ਫਾਰਮੇਸ਼ਨ ਹੈ ਲੈਜਿਟਿਮੇਸੀ ਦੇ ਨਾਲ ਇਸ ਗਲੋਰੀਅਸ ਇੰਸਟੀਟਿਊਸ਼ਨ ਦੀ ਚਲਦੀ ਰਹੇ ਔਰ ਪਰਮਾਤਮਾ ਇਸ ਨੂੰ ਚੜ੍ਹਦੀਆਂ ਕਲਾ 'ਚ ਰੱਖੇ ਮੈਂ ਹਮੇਸ਼ਾ ਕਹਿੰਦਾ ਕਿ ਮੇਰਾ ਦੂਜਾ ਘਰ ਆ ਗਾਹੇ-ਬਗਾਹੇ ਦਿਨੇ-ਰਾਤੀ ਸ਼ਾਮ ਕਦੀ ਵੀ ਕਾਨਸਰਟ ਤੋਂ ਫ੍ਰੀ ਹੋ ਕੇ ਕਦੀ ਵੀ ਕਿਸੇ ਟੂਰ ਤੋਂ ਫ੍ਰੀ ਹੋ ਕੇ ਸੀ ਇੱਥੇ ਆਉਂਦੇ ਰਹਿੰਦੇ ਆ ਸਜਦਾ ਕਰਦੇ ਰਹਿੰਦੇ ਆ ਇਹ ਸਾਡਾ ਮੱਕਾ ਆ ਪਰ ਮਾਤਾ ਨੂੰ ਚਰਦੀ ਕਲਾ ਚ ਰੱਖੇ ਔਰ ਇਹ ਜਿਹੜੀ ਪੰਜਾਬ ਦੀ ਐਸੀ ਵਿਰਾਸਤ ਆ ਮੈਂ ਚਾਹਨਾ ਕਿ ਇਹ ਇਦਾਂ ਗਲੋਰੀਅਸ ਰਹੇ ਔਰ ਚਰਦੀ ਕਲਾ ਰਹੇ ਤੁਸੀਂ ਕਿਸ ਤਰੀਕੇ ਦੇ ਖਾਲ ਨਾਲ ਕਿਸ ਤਰੀਕੇ ਦੇਖਦੇ ਤੁਸੀਂ ਵੀ ਪਹੁੰਚੋਗੇ ਜੀ ਆ ਰਹੇ ਹੋ ਤੁਹਾਡੇ ਨਾਲ ਹੋਰ ਵੀ ਪੈਸ ਪਹੁੰਚਣਗੇ ਕਿਉਂਕਿ ਯੂਨੀਵਰਸਿਟੀ ਦਾ ਮੁੱਦਾ ਤੁਸੀਂ ਜੁੜੇ ਹੋ ਹੋਏ ਕਈ ਲੋਕ ਜੁੜੇ ਹੋਏ ਨੇ ਦੇਖੋ ਜੇ ਇਹ ਅਸੀਂ ਹੁਣੇ ਇੱਥੇ ਬੈਠੇ ਸੀ ਸਟੂਡੈਂਟਸ ਨੇ ਜਿਹੜੇ ਵੀ ਇਸ ਚੀਜ਼ ਨੂੰ ਲੀਡ ਕਰ ਰਹੇ ਆ ਉਹਨਾਂ ਨੇ ਕਾਲ ਦਿੱਤੀ ਆ ਕਿ ਜ਼ਰੂਰ ਆਉਣਾ ਚਾਹੀਦਾ ਵਿਸ਼ਕ ਕਾਠ ਹਮੇਸ਼ਾ ਜਿੱਥੇ ਵੀ ਹੁੰਦੇ ਆ ਚੰਗੀ ਗੱਲ ਆ ਪਰ ਜਿਹੜੀ ਪੀਸਫੁਲ ਕਿਉਂਕਿ ਇਹ ਐਜ ਸਾਨੂੰ ਹਮੇਸ਼ਾ ਹੀ ਇੱਕ ਉਹਦੇ ਐਟੀਕੀਟ ਸਿੱਖੋ ਉਹਦੇ ਪ੍ਰੋਟੋਕੋਲ ਚ ਜਾਣਨਾ ਚਾਹੀਦਾ ਇਹ ਮੈਂ ਆਪਣੇ ਬੱਚਿਆਂ ਨੂੰ ਵੀ ਸਟੂਡੈਂਟਸ ਨੂੰ ਵੀ ਤਾਕੀਦ ਕਰਦਾ ਬਾਹਰੋਂ ਆਉਣ ਵਾਲੇ ਚੈਨ ਨੂੰ ਵੀ ਤਾਕੀਦ ਕਰਦਾ ਕਿ ਜਿਹੜਾ ਪ੍ਰੋਟੈਸਟ ਦਾ ਮੈਦਾਨ ਆ ਉਹ ਉਹ ਡਿਸਟੋਰਟ ਨਾ ਹੋਵੇ ਔਰ ਪ੍ਰੋਟੈਸਟ ਕਰਨਾ ਹਰ ਇੱਕ ਬੰਦੇ ਦਾ ਹੱਕ ਹੈ ਜੀ ਹੋਣਾ ਚਾਹੀਦਾ ਸਤੰਬਰ ਜੀ ਤੁਸੀਂ ਆਡਾ ਵੀਡੀਓ ਵੱਡਾ ਨਾਮ ਦੀ ਉਹ ਤੋਂ ਨਾ ਤੇ ਕਿ ਤੁਹਾਡੇ ਵਰਗੇ ਲੋਕ ਆਵਾਜ਼ ਪਹੁੰਚਾਉਂਦਾ ਸਰੀਆ ਬੰਦੇ ਨੇ ਉਹ ਗੱਲ ਕਿੰਨੇ ਕਿਤੇ ਨੇੜੇ ਵੀ ਲੱਗਦੀ ਆ ਤਾਂ ਕੋਸ਼ਿਸ਼ ਤੁਹਾਡੇ ਵੱਲੋਂ ਇਸ ਲੈਵਲ ਤੇ ਵੀ ਹੋਏਗੀ ਕਿ ਗੱਲ ਸੇ ਲਾਈ ਜਾ ਸਭ ਕਿਉਂਕਿ ਯੂਨੀਵਰਸਿਟੀ ਨਾਲ ਯੂਨੀਵਰਸਿਟੀ ਨਾਲ ਸਾਰੇ ਜੁੜੇ ਹੋਏ ਨੇ ਨਹੀਂ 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 100% ਦੇਖੋ ਜੇਕਰ ਤੁਹਾਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਜੇਕਰ ਇਸ ਐਨਏ ਪੀਸਫੁਲ ਮਜਾਰੇ ਦੇ ਨਾਲ ਉਹਨਾਂ ਨੇ ਦਿੱਤੀ ਹੋਈ ਨੋਟੀਫਿਕੇਸ਼ਨ ਨੂੰ ਰਿਪੀਲ ਕਰ ਲਿਆ ਦਿਸ ਇਜ਼ ਵੈਰੀ ਆਬਵੀਅਸ ਕਿ ਉਹ ਬਹੁਤ ਜਲਦੀ ਇਸ ਗੱਲ ਦੀ ਨੋਟੀਫਿਕੇਸ਼ਨ ਵੀ ਦੇਣਗੇ ਕਿ ਇਲੈਕਸ਼ਨ ਹੋਣੀ ਚਾਹੀਦੀ ਕਿਉਂਕਿ ਇਸ ਤੋਂ ਇਲਾਵਾ ਹੋਰ ਕੋਈ ਰੈਜ਼ੋਲੂਸ਼ਨ ਹੈ ਹੀ ਨਹੀਂ ਉਹਨਾਂ ਨੂੰ ਪਤਾ ਜੇ ਦੁਬਾਰਾ ਇਸ ਗੱਲ ਨੂੰ ਅਨਾਉਂਸ ਕਰਨਗੇ ਨੋਟੀਫਿਕੇਸ਼ਨ ਕਿ ਅੱਛਾ ਨਹੀਂ ਕੀਤੀ ਫਿਰ ਤਾਂ ਇੱਥੇ ਬਹੁਤ ਜ਼ਿਆਦਾ ਖਤਰਾ ਹੈ ਫਿਰ ਤਾਂ ਬਹੁਤ ਜ਼ਿਆਦਾ ਖਰਾਬੀ ਹੋਣ ਦੇ ਚਾਂਸ ਹੈ ਦਿਸ ਇਜ਼ ਵੈਰੀ ਵਾਈਸ ਆਫ ਦੀ ਮਿਨਿਸਟਰੀ ਆਫ ਦੀ ਹਾਇਰ ਐਜੂਕੇਸ਼ਨ ਦੈਟ ਦੇ ਹੈਵ ਰਿਪੀਟਡ ਦੀ ਨੋਟੀਫਿਕੇਸ਼ਨ ਦੇ ਆਲਰੇਡੀ ਹੈਵ ਗਿਵਨ ਮੈਂ ਉਸ ਦੀ ਨੋਟੀਫਿਕੇਸ਼ਨ ਮੈਨੂੰ ਮਨੀਸ਼ ਸਰ ਨੇ ਭੇਜੀ ਹੈ ਔਰ ਮੈਂ ਪੜ੍ਹੀ ਵੀ ਆ ਔਰ ਇਹ ਔਰ ਇਹ ਆਪਣੀ ਜਿਹੜੀ ਮੇਰੇ ਖਿਆਲ ਇਸ ਨੂੰ ਫਤਿਹ ਸਮਝਣਾ ਚਾਹੀਦਾ ਔਰ ਜਿਹੜੀ ਇਹ ਛੋਟੀ ਜਿਹੀ ਗੱਲ ਰਹਿ ਗਈ ਆ ਮੈਂ ਚਾਹਨਾ ਕਿ ਉਹ ਵੀ ਬਹੁਤ ਹੀ ਪੀਸਫੁਲੀ ਮਤਲਬ ਕਿ ਰਿਟੇਨ ਹੋ ਜਾਣੀ ਚਾਹੀਦੀ ਆ ਔਰ ਮੈਂ ਉਮੀਦ ਕਰਦਾ ਕਿ ਰਿਟੇਨ ਹੋ ਜਾਵੇਗੀ ਕਿਉਂਕਿ ਜਿਸ ਤਰ੍ਹਾਂ ਦੀਆਂ ਅਫਵਾਹਾਂ ਆਉਂਦੀਆਂ ਨੇ ਜਾਂ ਜਿਸ ਤਰ੍ਹਾਂ ਦੇ ਖਦਸ਼ੇ ਆਉਂਦੇ ਨੇ ਜਿਸ ਤਰ੍ਹਾਂ ਦੀ ਲਹਿਰ ਆਉਂਦੀ ਆ ਉਸ ਤੋਂ ਇਹ ਗੱਲ ਸਾਬਤ ਹੋ ਜਾਂਦੀ ਆ ਕਿਉਂਕਿ ਇਸ ਪੰਜਾਬ ਦੀ ਧਰਤੀ ਨੇ ਹਮੇਸ਼ਾ ਹੀ ਆਪਣੇ ਹੱਕਾਂ ਦੇ ਲਈ ਲੜਾਈ ਲੜੀ ਆ ਔਰ ਇਹ ਲੜਾਈ ਮੈਨੂੰ ਲੱਗਦਾ ਕਿ ਬਹੁਤ ਪੀਸਫੁਲੀ ਰਿਜ਼ੋਲਵ ਹੋ ਗਈ ਹੈ ਮੈਨੂੰ ਇਸ ਗੱਲ ਦਾ ਬਹੁਤ ਫਖਰ ਹੈ ਤੇ ਖੁਸ਼ੀ ਹੈ ਮੈਂ ਆਪਣੇ ਬੱਚਿਆਂ ਨੂੰ ਸਿਰਫ ਇਹ ਜ਼ਰੂਰ ਕਹਿਣਾ ਚਾਹੂੰਗਾ ਕਿ ਜੋ ਕੁਝ ਵੀ ਕਰਨਾ ਕਿਉਂਕਿ ਤੁਸੀਂ ਇੱਕ ਇੰਸਟੀਟਿਊਸ਼ਨ ਦੀ ਰਿਪਰੈਜ਼ੈਂਟੇਸ਼ਨ ਹੋ ਜੇਕਰ ਤੁਸੀਂ ਇਸ ਗੱਲ ਨੂੰ ਸਲੀਕੇ ਨਾਲ ਨਹੀਂ ਕਰੋਗੇ ਤੇ ਸਾਰੇ ਜੀ ਦੁਨੀਆ ਜਿਨ੍ਹਾਂ ਨੂੰ ਯੂਨੀਵਰਸਿਟੀ ਆਉਣ ਦਾ ਮੌਕਾ ਨਹੀਂ ਮਿਲਦਾ ਉਹਨਾਂ ਨੂੰ ਤੁਸੀਂ ਕੀ ਮਤਲਬ ਕਿ ਐਡਵਾਈਸ ਦੇ ਸਕਦੇ ਹੋ ਜਾਂ ਕੀ ਉਹਦੀਆਂ ਤੁਹਾਨੂੰ ਉਦਾਹਰਣਾਂ ਮਿਲ ਸਕਦੇ ਹੋ ਸੋ ਇਸ ਕਰਕੇ ਮੇਰੇ ਤਹਿ ਤੇ ਪਿਲ ਕਰ ਰਹੀ ਹੁਣ ਲਈ ਬਿਲਕੁਲ ਬਿਲਕੁਲ ਮਤਲਬ ਦੇਖੋ ਜਿਹੜਾ ਵੀ ਬੰਦਾ ਜਿੱਥੇ ਵੀ ਹਾਜ਼ਰ ਹੋ ਸਕਦਾ ਜੇ ਇੱਥੇ ਆ ਸਕਦੇ ਤਾਂ ਇਹਦੇ ਵਰਗੀ ਇਹਦੇ ਵਰਗੀ ਕੋਈ ਗੱਲ ਨਹੀਂ ਜੇ ਤਾਂ ਹੁਣ ਮੈਨੂੰ ਇੰਨੀ ਦੇਰੀ ਲੱਗੀ ਮੈਨੂੰ ਆਪਣੇ ਦਿਲ 'ਚ ਬੜਾ ਖਤਸ਼ਾ ਹੋ ਜਾਂਦਾ ਕਿ ਮੈਨੂੰ ਤਾਂ ਪਹਿਲੇ ਦਿਨ ਤੋਂ ਇੱਥੇ ਹਾਜ਼ਰ ਹੋਣਾ ਚਾਹੀਦਾ ਪਰ ਠੀਕ ਹੈ ਜਿੱਦਾਂ ਜਿੱਦਾਂ ਤੁਹਾਡੇ ਕਾਰੋਬਾਰ ਵਧਦੇ ਆ ਤੇ ਉਸ ਤਰ੍ਹਾਂ ਤੁਹਾਡੀਆਂ ਉਹ ਉਹ ਵੀ ਵਧਦੀਆਂ ਨੇ ਲਿਮਿਟੇਸ਼ਨਸ ਵੀ ਵਧਦੀਆਂ ਨੇ ਮੈਂ ਅੱਜ ਹੀ ਇਸ ਵੇਲੇ ਪੌਣੇ 6 ਵਜੇ ਅਸੀਂ ਦਿੱਲੀੋਂ ਇੱਥੇ ਪਹੁੰਚੇ ਆ ਤੇ ਮੈਂ ਇੱਥੇ ਆਉਂਦਾ ਹੀ ਹਾਜ਼ਰ ਹੋ ਗਿਆ ਤੇ ਮੈਂ ਚਾਹਨਾ ਕਿ ਇਹ ਚੀਜ਼ ਜਿੰਨੀ ਜਲਦੀ ਰਿਪੇਅਰ ਹੋ ਜਵੇ ਔਰ ਦੂਸਰੀ ਗੱਲ ਕਿ ਇਹ ਸਾਡਾ ਮੈਂ ਦੁਬਾਰਾ ਇੱਥੇ ਵੀ ਦੱਸਣਾ ਚਾਹਨਾ ਉੱਥੇ ਵੀ ਕਹਿ ਕੇ ਆਇਆ ਕਿ ਇਹ ਮੇਰਾ ਦੂਜਾ ਘਰ ਆ 2 ਨੰਬਰ ਹੋਸਟਲ 'ਚ 143 ਜਿੱਥੇ ਅਸੀਂ ਦੋਸਤੀ ਮੁਹੱਬਤਾਂ ਨਾਲ ਪਾਲੀ ਇਕੱਠੇ ਹੋ ਕੇ ਦੀਵੇ ਬਾਲਕੋਨੀ 'ਚ ਜਗਾਈ ਆ ਜਾ ਮੇਰੇ ਮਿੱਤਰਾ ਤੇ ਪਾਵਲੀ ਬਣਾਈ ਆ ਜਾਂ ਕਾਲੀ ਰੂਹ ਤੇ ਮਰਦੇ ਉਹ ਜਾਂਦੀ ਚਿੱਟੀ ਇੰਨੀ ਖੁਸ਼ਬੂਦਾਰ ਹੈ ਪੀਯੂ ਦੀ ਮਿੱਟੀ ਇੱਕੋ ਦਿਨ ਜਦ ਬੈਗ ਲੈ ਕੇ ਦੇ ਅੰਦਰ ਵੜਿਆ ਇੱਕ ਅੱਜ ਜਿਆਦਾ ਸਮਾਨ ਚ ਦੀ ਮੈਂ ਫੌੜੀ ਚੜਿਆ ਇਸ ਕੈਂਪਸ ਨੇ ਸਰਤਾਜ ਨੂੰ ਫਨਕਾਰੀ ਦਿੱਤੀ ਮੈਂ ਇਹਦਾ ਤਹਿ ਦਿਲ ਤੋਂ ਹਮੇਸ਼ ਇਸ ਦੌਰ ਮੈਂ ਜਿੱਥੇ-ਜਿੱਥੇ ਜਾਂਦਾ ਰੀਸੈਂਟਲੀ ਇੰਟਰਵਿਊਜ਼ ਦੇ ਵਿੱਚ 90% ਨਹੀਂ 60% ਨਹੀਂ ਤਾਂ 50% ਤਾਂ ਐਟ ਲੀਸਟ ਯੂਨੀਵਰਸਿਟੀ ਕੈਂਪਸ ਦੀ ਗੱਲ ਹੁੰਦੀ ਆ ਮੈਂ ਇਸ ਗੱਲ ਦਾ ਬਹੁਤ ਸ਼ੁਕਰੀਆ ਅਦਾ ਕਰਦਾ ਕਿ ਤੁਸੀਂ ਮੀਡੀਆ ਦੇ ਵਿੱਚੋਂ ਸਾਡੀ ਬਹੁਤ ਹਮਾਇਤ ਕੀਤੀ ਆ ਪਰਮਾਤਮਾ ਇਸੇ ਤਰ੍ਹਾਂ ਸਾਡੀ ਸਾਥ ਬਰਕਰਾਰ ਰੱਖੇ ਹਾਂਜੀ ਕਮਿਟੀ ਕਮਰਸ਼ਲ ਹੋ ਰਹੀ ਹੈ ਕੇਂਦਰ ਸਰਕਾਰ ਕਰ ਰਹੀ ਹੈ ਨਹੀਂ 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 ਨਾਲ ਰਹੂਗੇ ਇਸੇ ਤਰੀਕੇ ਨਾਲ 100% ਜਿੰਨਾ ਜੇ ਸਾਥ ਚੱਲਦੇ ਨੇ ਇਹ ਤਾਂ ਮੇਰਾ ਮੱਕਾ ਆ ਮੈਂ ਤਾਂ ਇੱਥੇ ਆਉਂਦਾ ਹੀ ਆਂ ਔਰ ਮੇਰੀ ਚੰਡੀਗੜ੍ਹ ਮੇਰਾ ਸ਼ਹਿਰ ਹੈ ਪੰਜਾਬ ਸਾਡਾ ਸੂਬਾ ਹੈ ਇਹ ਸਾਡੀ ਵਿਰਾਸਤ ਆ ਅੱਲਾਹ ਇਹ ਲਾਹੌਰ ਤੋਂ ਲੈ ਕੇ ਉਸ ਤੋਂ ਬਾਅਦ ਹੁਸ਼ਾਰਪੁਰ ਮੇਰਾ ਜ਼ਿਲ੍ਹਾ ਹੈ ਜਿੱਥੇ ਯੂਨੀਵਰਸਿਟੀ ਆਈ 16 ਤੋਂ ਹੋ ਕੇ ਜਦੋਂ ਦੀ ਇੱਥੇ ਪੱਕੀ ਯੂਨੀਵਰਸਿਟੀ ਆਈ ਆ ਐਡਾ ਜ਼ਿਆਦਾ ਇਹਦੀ ਮੈਨੂੰ ਲੱਗਦਾ ਕਿ ਵਾਸਤ ਤਰੀਕੇ ਦੇ ਨਾਲ ਇਹਦੀ ਮੈਨੂਫੈਕਚਰਿੰਗ ਹੋ ਰਹੀ ਆ ਇਹਦੀਆਂ ਕੰਸਟਰਕਸ਼ਨਸ ਹੋ ਰਹੀਆਂ ਨੇ ਇਹਦੇ ਵਿੱਚ ਐਜੂਕੇਸ਼ਨਸ ਦੀਆਂ ਸੋ ਇਹ ਗੱਲ ਸਾਡੇ ਲਈ ਖੁਸ਼ੀ ਦਾ ਵਾਇਸ ਹੈ ਸਾਨੂੰ ਸਾਰਿਆਂ ਨੂੰ ਇਹਦੀ ਗਲੋਰੀਅਸ ਫਿਊਚਰ ਦੇ ਲਈ ਹਮਾਇਤ ਕਰਨੀ ਚਾਹੀਦੀ ਹੈ ਔਰ ਇਹਦੀ ਜਿਹੜੀ ਵਿਰਾਸਤ ਹੈ ਸਾਡਾ ਜਿਹੜਾ ਹੈਰੀਟੇਜ ਹੈ ਉਹਨੂੰ ਪ੍ਰੀਜ਼ਰਵ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਤੁਹਾਨੂੰ ਵੀ ਬੀਇੰਗ ਪੰਜਾਬੀ ਔਰ ਬੀਇੰਗ ਹਰਿਆਣਵੀ ਔਰ ਬੀਇੰਗ ਫਰਮ ਹਿਮਾਚਲ ਪ੍ਰਦੇਸ਼ ਚਾਹੇ ਕਸ਼ਮੀਰ ਚਾਹੇ ਦਿੱਲੀ ਵਾਟ ਐਵਰ ਦੀ ਸਟੇਟ ਆਫ ਦੀ ਇੰਡੀਆ ਜੇਕਰ ਤੁਸੀਂ ਇੱਥੇ ਹੋ ਤਾਂ ਇਹ ਤੁਹਾਡਾ ਇਹਦੇ ਨਾਲ ਮੁਹੱਬਤ ਸਾਡੇ ਵਰਗੀ ਹੀ ਚਾਹੀਦੀ ਹੈ ਚੜਦੀ ਕਲਾ ਰਬ ਰਾਖਾ